So hey guys, welcome back to channel Aman Cheema vlog. ਤੁਹਾਡਾ ਸਵਾਗਤ ਹੈ, ਤੁਹਾਡੀ ਪਿਆਰ ਤੁਹਾਡੇ ਨਾਲ ਨਾਲ ਬਿਲਕੁਲ ਠੀਕ। ਗਾਇਸ, ਸਾਨੂੰ ਨੀਂਦ ਨਹੀਂ ਆ ਰਹੀ ਸੀ, ਮੈਂ ਨੀਂਦ ਨਹੀਂ ਆਂਦੀ।
ਮੈਂ ਤਾਂ ਸੌਂ ਗਈ ਸੀ, ਮੈਂ ਤਾਂ ਉਠਾਤਾ।
ਗਾਇਸ, ਮੰਮਾ ਉੱਠ ਗਏ, ਹੁਣ ਮੰਮਾ ਨੀਂਦ ਤਾਂ ਆਣੀ ਨਹੀਂ, ਤਾਂ ਹੁਣ ਮੰਮਾ ਖਾਂਦੇ ਪਏ ਸੀ। ਕੀ ਖਾ ਰਹੇ ਹੋ ਤੁਸੀਂ?
ਬਦਾਮ।
ਬਦਾਮ। ਗਾਇਸ, ਬਦਾਮ ਖਾਣੇ, ਤੂੰ ਖਾਏਗਾ?
नो, मुझे चिप्स खाऊंगा।
ਪਤਾ ਗੰਦ ਮੰਦ ਹੀ ਖਾਊਗਾ। ਤੁਸੀਂ ਖਾਓਗੇ?
आज मम्मा नन्हे ਦਾ ਸਮਾਨ
ਗਾਇਸ, ਉਹ ਦੇਖ ਲਓ, ਰੀਤਾ ਆਪਣਾ ਖਾਣਾ ਦਾਣਾ ਕੱਢ ਕੇ ਬੈਠਾ ਜਦੋਂ ਇਹਦੇ ਲਈ ਲੈਣ ਗਏ ਸੀ। ਪੈਡੀਗਰੀ ਅੰਮਾ, ਪੈਡੀਗਰੀ। ਦੋਸਤੋ, ਆਪਾਂ ਹੁਣ ਬਣਾਉਣ ਲੱਗੇ ਸੀ, ਦੋਸਤੋ ਮੈਂ ਬਣਾਉਣ ਲੱਗਾ ਸੀਗਾ ਛੋਟੇ ਜਿਹੇ ਕੂਨ ਦੇ ਵਿੱਚ ਛੋਟਾ ਜਿਹਾ ਰਗੜਾ। ਆ ਦੇਖੋ, ਮੈਂ ਛੋਟਾ ਜਿਹਾ ਕੂੰਦਾ ਗਾਇਸ। ਗਾਇਸ, ਇਹ ਲਾਚੀਆਂ ਕੁੱਟਣ ਵਾਲਾ ਵੈਸੇ ਤਾਂ ਇਹਨੂੰ ਧੋਨੇ ਆ। ਹਮ। ਦੋਸਤੋ, ਆ ਧੋਨੇ ਇਹਨੂੰ ਚੰਗੀ ਤਰ੍ਹਾਂ। ਚਲੋ ਦੋਸਤੋ, ਇਹਦੇ ਵਿੱਚ ਵੀ ਤਾਂ ਉਹੀ ਸਭ ਹੁੰਦਾ ਜਿਹੜਾ ਆਪਾਂ ਕੁਛ ਚ ਪਾਉਣਾ ਹੁੰਦਾ, ਬਸ ਇਹ ਚ ਲੌਂਗ ਹੀ ਹੁੰਦਾ ਇਕੱਲਾ, ਹਨਾ। ਦੋਸਤੋ, ਮੇਰੇ ਕੋਲ ਜ਼ਿਆਦਾ ਇੰਗਰੀਡੀਐਂਟ ਤਾਂ ਹੈ ਨਹੀਂ, ਮੇਰੇ ਕੋਲ ਲਾਚੀ ਪਈ ਆ ਤੇ ਸੌਂਫ ਪਈ ਆ ਤੇ ਬਦਾਮ ਤੇ ਕਾਜੂ ਬਸ। ਅੱਜ ਗਾਇਸ ਮੰਮਾ ਨੂੰ ਵੀ ਟਰਾਈ ਕਰਾਵਾਂਗੇ। ਵੈਸੇ ਤਾਂ ਦੋਸਤੋ ਕਹਿੰਦੇ ਆ ਲੱਕੜ ਨਾਲ ਕੁੱਟਣੀ ਚਾਹੀਦੀ, ਮੈਂ ਸੋਚ ਰਿਹਾ ਬੇਲਣ ਨਾਲ ਰਗੜ ਦਈਏ, ਹਨਾ। ਗਾਇਸ, ਪੀਸੀ ਤਾਂ ਜਾਊਗੀ, ਇਹਦੇ ਨਾਲ ਕੁੱਟਾਂਗੇ, ਇਹ ਵਿੱਚ ਪੂਰਾ ਨਹੀਂ। ਹਾਂ ਦੋਸਤੋ, ਇੰਨਾ ਕੁੱਟਾਂਗੇ ਬੇਲਣ ਨਾਲ। ਗਾਇਸ, ਸਾਡੇ ਹਨੇਰੀ ਵੀ ਚੱਲਦੀ ਹੈ, ਮੀਂਹ ਆਉਣ ਵਾਲਾ ਮੌਸਮ ਆ, ਪਰ ਮੀਂਹ ਆ ਜੇ ਮੈਂ ਕਹਿੰਦਾ। ਚਲੋ ਦੋਸਤੋ, ਚੱਲਦੇ ਆਂ ਅੰਦਰ ਨੂੰ। ਹਾਂ,
ਚਿਪਸ ਦੇ ਦੇ, ਕੋਲੀ ਲੈ ਦੇ।
ਤੂੰ ਕੀ ਕਰਨ ਲੱਗਿਆ?
ਮੈਂ ਕੁਛ ਨਹੀਂ ਦੋਸਤੋ, ਅਸੀਂ ਕੁਛ ਹੋਰ ਬਣਾਉਣ ਲੱਗੇ ਆ। ਰੀਤਾ ਕਹਿੰਦਾ ਮੈਂ ਚਿਪਸ ਖਾਣੇ ਆ। ਚਿਪਸ ਨਹੀਂ ਖਾਈਦੇ, ਚਿਪਸ ਗੰਦੇ ਹੁੰਦੇ ਆ।
ਦੇ ਦੇ।
ਓਏ,
ਹਾਏ, ਨੰਨੇ ਫੋਟੋ ਦੇ
ਆ ਕੀ ਆ?
ਕੀ? ਕੁਛ ਨਹੀਂ,
ਤੇ ਆ ਕੀ ਆ?
ਇਹ ਤਾਂ ਮੈਂ ਕੁੱਟ ਆ ਕੁੱਟ ਖਾਣ ਲਈ ਲੈ ਕੇ ਆਇਆ।
ਸਵੇਰੇ ਸਕੂਲੇ ਜਾਣਾ, ਬਾਰਾਂ ਵੱਜ ਗਿਆ।
ਮੇਰਾ ਕੀ ਆ, ਚਲੋ ਇਹਦਾ ਹੁਣ ਸਕੂਲੇ ਬੜੀ ਸਾਡੀ ਬੀਐਡ ਦੀ ਪੜ੍ਹਾਈ ਆ। ਦੋਸਤੋ, ਮੈਂ ਇੱਥੇ ਹੀ ਬੈਠਾ ਹਾਂ, ਪਰ ਸਾਡੀ ਰਿੰਗ ਲਾਈਟ ਥੋੜੀ ਜਿਹੀ ਉਹ ਵੱਡੀ ਆ, ਇਹ ਥੱਲੇ ਨੂੰ ਨਹੀਂ ਆਂਦੀ। ਦੋਸਤੋ, ਮੈਂ ਥੱਲੇ ਨੂੰ ਨਹੀਂ ਆਂਦੀ।
ਆ ਸਟੈਂਡ ਆ, ਖੋਲ।
ਦੋਸਤੋ, ਰਿੰਗ ਲਾਈਟ ਦਾ ਪੰਗਾ ਪੈ ਗਿਆ ਸੀ, ਪਰ ਕੋਈ ਨਹੀਂ ਦੋਸਤੋ, ਆਪਾਂ ਇੱਥੇ ਹੀ ਰੱਖ ਕੇ ਦੇਖਦੇ ਹਾਂ।
ਮਨਿੰਦਰ, ਇੱਥੇ ਰੱਖੇ ਨਾ ਕੁੱਟੀ, ਬੜਕ ਬੜਕ ਬਾਹਰ ਹੋ ਸਰ ਕੋ ਥੱਲੇ ਰੱਖ ਰੱਖ ਨਾਲ ਕੱਪੜਾ ਰੱਖ ਥੱਲੇ।
ਤੁਹਾਨੂੰ ਬਦਾਮ ਦੇ ਵਿੱਚ ਮੈਂ ਬਦਾਮ ਪਾ ਲਏ ਦੋਸਤੋ, ਦੇਖੋ। ਅਜਾਏ ਸਾਡੇ ਕੋਲ ਕੁੰਡਾ ਘੁੱਟਣਾ ਤਾਂ ਨਹੀਂ, ਅਸੀਂ ਬੇਲਣ ਨਾਲ ਕੁੱਟਾਂਗੇ।
ਚੁੱਲ੍ਹੇ ਨੂੰ ਪਾਣੀ। Hello guys, hello guys.
ਉਹ ਆ ਗਏ, ਆ ਗਏ ਦੋਸਤੋ। ਦੋਸਤੋ ਦੇਖੋ, ਲੱਗ ਅਸੀਂ ਬਣਾਉਂਦੇ ਪਏ ਹਾਂ। ਹੂੰ ਦੇਖਿਆ ਗਾਇਸ, ਅਸੀਂ ਘਰੇ ਵੀ ਰਗੜਾ ਪੀ ਸਕਦੇ ਹਾਂ।
ਮੰਮਾ, ਠੰਡ ਲੱਗਦੀ। ਇੱਕ ਮਿੰਟ ਲਾ ਲਾਂਦੇ ਭਾਈ ਤੂੰ। ਉਹ ਬਾਬੇ ਆਣੇ ਬਿੱਲਾ ਸ਼ਰਦਈ ਰਗੜੀ, ਰੈੱਡ ਬੁੱਲ ਹੋ ਜਾ ਬੀਬਾ ਹੋਇਆ ਤਗੜੀ।
ਰੈੱਡ ਬੁੱਲ ਛੱਡ ਪੀਲਾ ਹੋਲਾ ਤਗੜੀ, ਹੌਲਾ ਹੌਲਾ ਹੁੰਦੇ ਆ ਨੀ ਜਦੋਂ ਖੋਲਦਾ ਸੁਣਿਆ ਨਾਮ ਕਰਕੇ ਸੱਚ ਮੈਨੂੰ ਕਰਦੀ ਆ ਟੈਗ ਟੈਗ। ਕੀ ਆ?
ਮਿਰਚਾਂ ਦੀ ਸਮੈਲ ਆ ਗਈ ਆ।
ਐਤੀਆਂ ਦੀ ਸਮੈਲ ਲੱਗੀ
ਉਹ ਤਾਂ ਆਊਗੀ।
ਇਲਾਚੀ ਦੀ ਸਮੈਲ ਵਧੀਆ ਨਾ ਜੀ ਤੈਨੂੰ।
ਤੇਰਾ।
ਦੋਸਤੋ, ਮੈਂ ਆਪਣੇ ਚੈਨਲ ਤੇ ਵੀ ਵਲੌਗ ਪਾਇਆ ਸੀ ਜਦੋਂ ਮੈਂ ਵੱਡਾ ਕੁੰਡਾ ਰਗੜਾ ਲਾਇਆ ਸੀ, ਪਰ ਉਹ ਸਾਡਾ ਮੋਟਾ ਜਿਹੜਾ ਉਹ ਸਾਰਾ ਹੀ ਪੀ ਗਿਆ ਸੀਗਾ। ਦੋਸਤੋ, ਸਾਰੀਆਂ ਚੀਜ਼ਾਂ ਦਸ ਦਸ ਮਿੰਟ ਕੁੱਟਣਾ ਵਾ, ਮਤਲਬ ਰਗੜਨਾ ਵਾ।
ਲਾਚੀਆਂ ਕੁੱਟ।
ਕੁੱਟ ਰਿਹਾ, ਰੁਕ ਜਾ।
ਫਿਰ ਪੁਣ ਕੇ ਪੀਣੀ ਆ।
ਪੁਣ ਕੇ ਪੀ ਲੋ ਚਾਹੇ ਏਦਾਂ ਪੀ ਲੋ, ਤੁਹਾਡੀ ਮਰਜ਼ੀ ਆ। ਤਾਂ
ਅੱਗੇ ਨੂੰ ਕਰਨਾ, ਉੱਥੇ ਮੁੱਲ ਲੈ ਕੇ ਗਿਆ ਹੋਇਆ ਘੋਟਣਾ
ਘੋਟਣਾ ਕਿਹੜਾ ਤੁਹਾਡੇ ਕੋਲੇ?
ਕੁੰਡਾ।
ਕੁੰਡਾ ਵੀ ਹੈ ਨਹੀਂ ਆਪਣੇ ਕੋਲ, ਆਪਾਂ ਤਾਂ ਬਸ ਕੁੰਡਾ ਕਰ ਸਕਦੇ ਹਾਂ।
ਬਾਬੇ ਆਣੇ ਬੱਲੋ ਸ਼ਰਦਈ ਰਗੜੀ।
ਹਾਂ, ਇਦਾਂ ਹੀ ਇਦਾਂ ਹੀ। ਰੁਕ, ਮੈਂ ਦੂਧ ਲੈ ਕੇ ਆਇਆ।
ਇੰਨਾ ਦੁੱਧ ਨਾ ਪਾ ਦਿੰਦੇ ਨੇ।
ਮੈਂ ਤੁਹਾਡਾ ਕੁੰਡਾ ਖਰਾਬ ਕਰੂਗਾ, ਦੇਖੋ ਇੱਧਰ। ਦੁੱਧ ਦਾ ਪਾਲਾ ਕੰਜੂਸ ਦਾ।
ਰਗੜੇ ਨੂੰ ਹੁਣ ਪੇਸਟ ਬਣਾ ਇਹਦਾ ਏਦਾਂ।
ਅੱਛਾ, ਮੈਂ ਵੀ ਇਹਦੇ ਨਾਲ ਆਪਣਾ
ਹਾਂ,
ਕੀ ਚੱਜ ਕਰਦੇ ਆ, ਦੇਖ ਲੈ ਇਹ ਅੱਧੀ ਰਾਤ।
ਚੰਗੀ ਤਰ੍ਹਾਂ ਕੁੱਟ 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 ਕੁੱਟ। ਦੇਖ ਤਾਂ ਲੈਦਾ ਹਾਲਾਤ ਕੀ ਨੇ।
ਦੇਖ ਲਾ, ਕੋਈ ਹਲਾ ਉਹੀ ਹਾਲਾਤ ਫੜ ਕੇ ਰੱਖ।
ਦੋਸਤੋ, ਚੱਲੇ ਨੂੰ ਹੁਣ ਛਾਣ ਲਈਏ, ਫਿਰ ਤੁਹਾਨੂੰ ਮਿਲਦੇ ਆਪਾਂ। ਦੋਸਤੋ, ਸ਼ਰਦਈ ਆਪਾਂ ਛਾਣ ਲਈ ਆ, ਦੇਖੋ ਇੰਨੀ ਕੁ ਬਣਾਈ ਆਪਾਂ, ਕਿਉਂਕਿ ਇਹਨਾਂ ਨੇ ਦੋਨਾਂ ਨੇ ਨਹੀਂ ਪੀਣੀ ਸੀ। ਮੈਂ ਟਰਾਈ ਤਾਂ ਕਰ ਲਿਆ ਦੋਨਾਂ ਜਣੇ ਮਾੜੀ ਮਾੜੀ
ਮੈਨੂੰ ਜਮੀ ਇੱਕ ਘੁੱਟ ਪਾ ਦੇ।
ਟਰਾਈ ਕਰਾਂ। ਦੋਸਤੋ, ਦੇਖਦੇ ਕਿੱਦਾਂ ਦੀ ਬਣੀ, ਕਿੱਦਾਂ ਦੀ ਹੈ।
ਠੀਕ ਆ, ਮਿੱਠਾ ਘੱਟ ਆਵਾ।
ਠੀਕ ਆ ਦੋਸਤੋ, ਬਹੁਤ ਜ਼ਿਆਦਾ ਘੈਂਟ ਬਣੀ ਆ। ਆਏ ਓਏ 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 ਓਏ
ਹੂੰ ਮੇਰੀ ਮੇਰੀ ਸਟ੍ਰੀਕ ਬਣਾ ਇੱਕ ਵਾਰੀ, ਸਟ੍ਰੀਕ ਬਣਾ ਮੇਰੀ।
ਓਏ, ਕੁੱਟਾ ਬਹੁਤ ਹੈ, ਪਟਾਕਾ ਜਿਹਾ ਪਿਆ ਨਾ। ਗਾਇਸ, ਇੰਨੀ ਕੁ ਜ਼ਿਆਦਾ ਟੇਸਟੀ ਬਣੀ ਆ ਨਾ, ਦੇਖ ਲਓ ਘਰੇ ਪੰਦਰਾਂ ਮਿੰਟਾਂ ਸ਼ਰਦਾਈ ਰਗੜਤੀ ਇਹ।
ਨਾ ਕਿਦਾਂ। ਹੂੰ, ਟੇਸਟੀ ਆ। ਬਣਾ ਦੇ ਸਟ੍ਰੀਕ, ਮੈਂ ਸਟੋਰੀ ਪਾਉਣੀ ਆ।
ਕਿਉਂ ਲੋਕਾਂ ਨੂੰ ਲੱਗਣਾ ਲੱਸੀ ਆ।
ਕੁਛ ਨਹੀਂ ਹੁੰਦਾ ਗਾ, ਬਾਬੇ ਨੇ ਬਿੱਲੋ ਸ਼ਰਦਈ ਰਗੜੀ।
ਚੱਲ ਤੂੰ ਪੀਲਾ ਪੀਣੀ ਆ ਜਿਹੜੀ ਮੈਨੂੰ ਪੀਣ ਦੇ।
ਮੈਨੂੰ ਸਟ੍ਰੀਕ ਬਣਾ ਦੂੰ ਫੇਰ ਤਾਂ ਮੈਂ ਹੀ ਪੀ ਲੈਣੀ। ਫੜ
ਦੇਖ ਲਾ, ਉੱਠਿਆ ਨਹੀਂ ਜਾਣਾ, ਚੜ ਗਈ।
ਫੜ ਭਰਾਵਾ।
ਕਿੱਲੀਆਂ ਤਾਂ ਆਈ ਹੁੰਦੀਆਂ।
ਤੈਨੂੰ ਪਤਾ ਤੈਨੂੰ ਪਤਾ ਇਹਦਾ ਨਸ਼ਾ ਹੁੰਦਾ, ਨਸ਼ਾ। ਹੁਣ ਮੇਰੀ ਗੱਲ ਸੁਣ, ਜਦੋਂ ਆਪਾਂ ਬਦਾਮ ਤੇ ਇਲਾਇਚੀਆਂ ਨੂੰ ਮਿਕਸ ਕਰ ਦਿੰਦੇ ਆ ਨਾ, ਉਹ ਇੱਕ ਹਿਸਾਬ ਦੀ
ਹੂੰ,
ਏਸੀ ਬੰਦ ਕਰ ਦੇਣਾ ਨੇ।
ਉਹ ਇੱਕ ਹਿਸਾਬ ਦੀ ਭੰਗ ਬਣ ਜਾਂਦੀ ਆ ਹਨਾ। ਮੈਂ ਹੁਣ ਤੂੰ ਪੀ ਲੈਣਾ ਇੰਨਾ ਕੁ, ਤੇਰੇ ਤੋਂ ਉੱਠਿਆ ਨਹੀਂ ਜਾਣਾ ਸਵੇਰੇ।
ਸੀਰੀਅਸਲੀ
ਹਾਂ, ਪੁੱਛ ਲੈ ਮਨ, ਝੂਠ ਥੋੜੀ ਬੋਲਦੇ ਆ।
ਸੀਰੀਅਸਲੀ ਬਾਬੇ, ਪਲੀਜ਼ ਡਰਾਓ ਨਾ।
ਭਾਈ ਤਾਂ ਮੰਮੀ ਪੀਂਦੇ ਨਹੀਂ,
ਗਾਇਸ, ਤੁਸੀਂ ਦੱਸੋ ਕਮੈਂਟ ਕਰਕੇ, ਸੱਚੀ ਇਦਾਂ ਹੁੰਦਾ ਵਾ?
ਨਹੀਂ ਤਾਂ ਮੰਮਾ ਤੁਸੀਂ ਪੀ ਲੈਂਦੇ ਨਾ ਤੇ ਸਹੀ ਹੁੰਦਾ।
ਹੂੰ ਤੂੰ ਐ ਸੋਚ, ਜੇ ਗਲਤ ਹੁੰਦਾ ਮੈਂ ਤੈਨੂੰ ਪੀਣ ਦਿੰਦਾ?
ਦੇਖ ਲੈ, ਤਾਂ ਹੀ ਤਾਂ ਮੰਮਾ ਪੀਂਦੇ ਨਹੀਂ। ਮੈਨੂੰ ਪੀਣ ਦਿੰਦਾ, ਮੈਂ ਪੀਂਦਾ।
ਨਹੀਂ ਨੂੰ ਪੀਣ ਦਿੰਦੀ।
ਮੰਮਾ ਸਾਹਮਣੇ ਰਗੜਾ ਚ ਕੀ ਆ? ਦੁੱਧ ਆ, ਬਦਾਮ ਸੀ, ਕਾਜੂ ਸੀ, ਸੌਂਫ ਸੀ, ਇਲਾਇਚੀਆਂ ਸੀ।
ਉਹਨਾਂ ਕੋ ਭੰਗ ਲਿਆ।
ਭੰਗ ਵੀ ਘੁੱਟ ਦਿੰਦੇ ਇੱਕ ਇੱਕ ਤਾਂ ਐ।
ਮੇਥੀ ਪਾ ਲਾ ਵਿੱਚ।
ਹਰੀ ਸ਼ਰਦਾਈ ਦੋਸਤੋ ਚ ਮਿੱਠਾ ਪਾਉਂਦੇ ਆ। ਤੇ ਹੁਣ ਤੁਹਾਨੂੰ ਆਪਾਂ ਸਵੇਰੇ ਮਿਲਦੇ ਜੇ ਰੀਤਾ ਉੱਠ ਗਿਆ ਤਾਂ ਸਹੀ ਸਲਾਮਤ, ਮਤਲਬ ਕਿ ਇਹਨੂੰ ਨਸ਼ਾ ਨਾ ਹੋਇਆ। ਦੇਖ ਲੈ, ਨਸ਼ਾ ਤਾਂ ਨਹੀਂ ਹੁੰਦਾ, ਦਿਮਾਗ ਤਾਂ ਨਹੀਂ ਘੁੰਮਣ ਲੱਗਾ? ਮੇਰਾ ਤਾਂ ਘੁੰਮਣ ਲੱਗ ਗਿਆ ਵਾ।
ਨਹੀਂ,
ਇੱਥੇ ਸਿਰ ਦੁਖਦਾ
ਮੇਰਾ ਘੁੰਮਣ ਲੱਗ ਗਿਆ।
ਮੇਰਾ ਜਬਾੜੇ ਦਰਦ ਕਰਦੇ ਨੇ।
ਸੱਚੀ। ਦੇਖੀ ਇੱਥੇ ਥੋੜੀ ਦੇਰ ਇੱਥੇ ਇਫੈਕਟ ਪਊਗਾ ਨਾ, ਫਿਰ ਫਿਰ ਹੋਊਗਾ।
ਇੱਕ ਮਿੰਟ, ਮੈਂ ਆਪਦੇ ਸਾਹਮਣੇ ਆਵਾਂਗੇ, ਤੇਰਾ ਕੀ ਪਤਾ ਗਲਾਸ ਭਰ ਦਿੱਤੇ ਤੱਕ।
ਚੱਲ ਚਲੋ ਦੋਸਤਾਂ ਨੂੰ ਮਿਲਦੇ ਹੁਣ ਆਪਾਂ ਸਵੇਰੇ।
ਆ ਫੜ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਫੜੋ ਗਾਇਸ ਤੁਸੀਂ।
ਲੋ ਫੜੋ ਗਾਇਸ, ਤੁਹਾਨੂੰ ਕਿਹਾ।
ਅਰੇ ਯਾਰ, ਕਲੇਜੇ ਠੰਡ ਪਾਤੀ।
ਲੈ ਬਣਾਇਆ।
ਤੇਰਾ ਭਲਾ।
ਚੜ ਗਈ ਉਹਨੂੰ, ਚੜ ਗਈ ਉਹਨੂੰ।
ਚੜ ਗਈ ਤੇ ਚੜ ਗਈ।
ਹੱਸੀ ਹੋ ਜਾਂਦੀ ਹੈ, ਚੜ ਗਈ, ਚੜ ਗਈ।
ਮੈਨੂੰ ਗੱਲ ਯਾਦ ਆ ਗਈ ਲਖਵੀਰ ਫੁੱਫੜ ਦੀ, ਸ਼ਰਾਬ ਪੀ ਕੇ ਨਾ ਫੁੱਫੜ ਦਰਾ ਚ ਟੇਕੀ।
ਇਹ ਫੁੱਫੜ ਨੂੰ ਯਾਰ ਕਿੱਥੋਂ ਕਰੀ ਜਾਂਦੀ ਆ?
ਨਹੀਂ, ਉਹ ਤੂੰ ਇਹਨੂੰ ਸ਼ਰਾਬ ਦੀਆਂ ਫੀਲਿੰਗਾਂ ਲਈ ਜਾਂਦੀ ਹੈ।
ਨਹੀਂ ਨੂੰ ਬੱਬੇ।
ਇਹਦੇ ਨਾਲ ਕੁਛ ਨਹੀਂ ਹੁੰਦਾ, ਦੁੱਧ ਪੀ ਲਿਆ ਤੂੰ, ਲੈਤੀਆਂ ਬਦਾਮਾਂ ਵਾਲਾ ਦੁੱਧ ਪੀ ਲਿਆ ਬਸ। ਆਏ ਸੀ ਬੰਦ ਕਰਨਾ ਨੇ।
ਗਾਇਸ, ਮੈਂ ਕਿੰਨਾ ਸੋਹਣਾ, ਮੇਰੇ ਰੀਬਨ ਦੇਖੋ, ਮੇਰੇ ਸੂਟ ਨਾਲ ਮਿਲੇ ਨੇ। ਤੇ ਚਲੋ ਗਾਇਸ, ਸਿਰਦਾ ਇੰਨੀ ਜ਼ਿਆਦਾ ਸਵਾਦ ਸੀਗੀ, ਨੰਨੇ ਨੇ ਮੇਰੇ ਕਲੇਜੇ ਠੰਡ ਪਾਤੀ। ਨੰਨਿਆ, ਬਹੁਤ ਘੈਂਟ ਸੀਗੀ ਸ਼ਰਦਾਈ, thank you. ਤੇ ਚਲੋ ਗਾਇਸ, ਆਪਾਂ ਹੁਣ ਤੁਹਾਨੂੰ ਸਵੇਰੇ ਮਿਲਾਂਗੇ, ਬਾਏ ਬਾਏ।